ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਕਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਹਉ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਹੈਲੋ, ਕਿਵੇਂ ਹੋ ਸਾਰੇ? ਹੋਪ ਕਰਦਾ ਬਹੁਤ ਜ਼ਿਆਦਾ ਘੈਂਟ ਹੋਵੋਗੇ। ਅੱਜ ਤੁਹਾਡਾ ਸਵਾਗਤ ਹੈ ਹੈਪੀ ਗੇਮਿੰਗ ਦੇ ਫਸਟ ਬਲੌਗ ਦੇ ਵਿੱਚ। ਅੱਜ ਦਾ ਬਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਤੇ ਮਜ਼ੇਦਾਰ ਹੋਣ ਵਾਲਾ ਗਾਇਸ। ਅੱਜ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਗਾਇਸ। ਹੁਣ ਅਸੀਂ ਪਹੁੰਚ ਚੁੱਕੇ ਹਾਂ ਗਾਇਸ ਅੰਮ੍ਰਿਤਸਰ। ਦੇਖੋ ਦੇਖੋ, ਬਹੁਤ ਸੋਹਣਾ ਮਾਹੌਲ ਹੋ ਰਿਹਾ ਗਾਇਸ ਇੱਥੇ ਤੇ ਬਹੁਤ ਸੰਗਤ ਆਈ ਹੈ ਗਾਇਸ ਅੱਜ ਅੰਮ੍ਰਿਤਸਰ ਦਰਸ਼ਨ ਕਰਨ। ਤੇ ਸਾਹਮਣੇ ਤਰਫ ਦੇਖ ਰਿਹਾ ਗਾਇਸ ਹਰਿਮੰਦਰ ਸਾਹਿਬ ਤੇ ਬਹੁਤ ਜ਼ਿਆਦਾ ਇੰਟਰਸਟਿੰਗ ਬਲੌਗ ਹੋਣ ਵਾਲਾ ਗਾਇਸ। ਹੋਰ ਵੀ ਅਸੀਂ ਬਹੁਤ ਜ਼ਿਆਦਾ ਘੁੰਮਣ ਵਾਲੇ ਹਾਂ ਤੇ ਗਾਇਸ ਬਣੇ ਰਹੋ ਗਾਇਸ ਇਸ ਬਲੌਗ ਦੇ ਵਿੱਚ, ਬਹੁਤ ਇੰਟਰਸਟਿੰਗ। ਅਸੀਂ ਬੈਠੇ ਸੀ ਗਾਇਸ ਮੰਜੀ ਹਾਲ ਦੇ ਵਿੱਚ ਥੋੜ੍ਹਾ ਜਿਹਾ ਕੀਰਤਨ ਸੁਣਨ ਵਾਸਤੇ।
ਆਪਣੇ ਰਾਜ ਭਾਗ ਦਾ ਬਹੁਤ ਤੇਜ ਪ੍ਰਤਾਪ ਵਧਾਇਆ ਸੀ।
ਹੁਣ ਜਾ ਰਹੇ ਹਾਂ ਅਸੀਂ ਜਲਿਆਂਵਾਲਾ ਬਾਗ ਘੁੰਮਣ ਤੇ ਸਹੀ ਤੁਹਾਨੂੰ ਇੱਥੇ ਵੀ ਬਹੁਤ ਕੁਝ ਦਿਖਾਵਾਂਗੇ ਤੇ ਬਣੇ ਰਹੋ ਗਾਇਸ ਬਲੌਗ ਦੇ ਵਿੱਚ, ਬਹੁਤ ਘੈਂਟ ਬਲੌਗ ਹੋਣ ਵਾਲਾ ਗਾਇਸ।
आओ बच्चों तुम्हें दिखाए झांकी हिंदुस्तान की, इस मिट्टी से तिलक करो ये धरती है बलिदान की।
ਇਧਰਲੀ ਸਾਈਡ ਗਾਇਸ ਬਹੁਤ ਘੈਂਟ ਹੋ ਰਿਹਾ ਗਾਇਸ। ਤੇ ਆ ਗਿਆ ਗਾਇਸ ਖੂਹ, ਜਿਸ ਵਿੱਚ ਬਹੁਤ ਸਾਰੇ ਡਿੱਗ ਕੇ ਆਪਣੀ ਜਾਨ ਦਿੱਤੀ ਸੀ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ, ਤੇ ਬਹੁਤ ਸੋਹਣਾ ਗਾਇਸ। ਤੇ ਅੱਗੇ ਤੁਹਾਨੂੰ ਦਿਖਾ ਰਿਹਾ ਗਾਇਸ, ਇਹ ਦੇਖੋ ਗਾਇਸ ਉਹ ਨਿਸ਼ਾਨ ਗੋਲੀਆਂ ਦੇ ਜੋ ਉਹਨਾਂ ਨੇ ਚਲਾਈਆਂ ਸੀ ਤੇ ਬਚਣ ਵਾਸਤੇ ਉਹ ਭੱਜੇ ਸੀ। ਤੇ ਇੱਧਰ ਕੰਧਾਂ ਉੱਤੇ ਹਜੇ ਵੀ ਨਿਸ਼ਾਨ ਨੇ ਗਾਇਸ ਹਰਿਮੰਦਰ ਸਾਹਿਬ ਦੇ ਜਲਿਆਂਵਾਲੇ ਬਾਗ ਦੇ ਵਿੱਚ। ਤੇ ਦੇਖੋ ਗਾਇਸ ਕੱਲਾ ਕੱਲਾ ਨਿਸ਼ਾਨ ਦਿਖ ਰਿਹਾ ਗਾਇਸ, ਕੱਲਾ ਕੱਲਾ ਗੋਲੀਆਂ ਦਾ ਨਿਸ਼ਾਨ ਦਿਖ ਰਿਹਾ। ਹੁਣ ਥੋੜ੍ਹਾ ਜਿਹਾ ਟਾਈਮ ਗਾਇਸ ਇੱਥੇ ਬੈਠੇ ਸੀ ਹਰਿਮੰਦਰ ਸਾਹਿਬ ਦੇ ਮੂਹਰੇ। ਤੇ ਦੇਖੋ ਗਾਇਸ, ਤੇ ਬਹੁਤ ਜੇ ਬਲੌਗ ਸੋਹਣਾ ਲੱਗਿਆ ਤਾਂ ਗਾਇਸ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਗਾਇਸ, ਐਂਡ ਇੱਦਾਂ ਦੇ ਹੋਰ ਬਲੌਗ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ ਗਾਇਸ। Bye bye guys.